ਜਪਾਂਦੇ ਤੇਰਾ ਨਾਮ ਰਾਮ ਦਾਤਾ ਮੁਖ ਦੀਨਾ। ਸੰਤ ਮੇਰੇ ਜਪਾਂਦੇ ਤੇਰਾ ਨਾਮ, ਓ ਰਾਮ ਦਾਤਾ ਮੁਖ ਦੀਨਾ। ਸੰਤ ਨੇ ਜੀ ਰਾਮ ਦਾਤਾ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਏਕ ਰਾਮ। ਰਾਮ ਜੋ ਦਾਤਾ ਮੁਗਧ ਕੋ, ਸੰਤ ਜੋ ਪਾਵੈ ਨਾਮ। ਆਓ ਪਿਆਰਿਓ, ਬੇਨਤੀਆਂ ਤਾਂ ਆਪਾਂ ਰਾਤ ਦੀਆਂ ਹੀ ਕਰਦੇ ਆ ਰਹੇ ਹਾਂ ਕਿ ਕੱਲ੍ਹ ਦੇ ਦੀਵਾਨ ਵਿੱਚ ਲੇਟ ਨਹੀਂ ਹੋਣਾ। ਸਮਾਂ ਬੜਾ ਕੀਮਤੀ ਹੈ। ਜਿਨ੍ਹਾਂ ਮਹਾਂਪੁਰਖਾਂ ਦੀ ਯਾਦ ਵਿੱਚ ਜੁੜਦੇ ਹਾਂ ਜਾਂ ਹੋਰ ਮਹਾਂਪੁਰਖਾਂ ਦੀਆਂ ਯਾਦਾਂ ਦੇ ਵਿੱਚ ਸੰਤ ਸਮਾਗਮ, ਗੁਰਮਤਿ ਸਮਾਗਮ ਹੁੰਦੇ ਹਨ, ਉਹਨਾਂ ਵਾਹਿਗੁਰੂ ਜੀ ਦਾ ਨਾਮ, ਵਾਹਿਗੁਰੂ ਜੀ ਦਾ ਜਪਿਆ, ਸੇਵਾ ਸਿਮਰਨ, ਭਜਨ ਪਾਠ, ਬੰਦਗੀ, ਗੁਰੂ ਕੀ ਬਾਣੀ ਪੜ੍ਹੀ ਹੈ, ਤਦ ਹੀ ਇਹ ਸਮਾਗਮ ਉਹਨਾਂ ਦੀ ਯਾਦ ਵਿੱਚ ਜੁੜਦੇ ਨੇ। ਉਹ ਜਿਉਂਦਿਆਂ ਜੀ ਵੀ ਗੁਰੂ ਨਾਲ ਜੋੜਦੇ ਨੇ, ਸਰੀਰ ਕਰਕੇ ਚਲੇ ਜਾਂਦੇ ਨੇ, ਫਿਰ ਵੀ ਸਰੀਰ ਕਰਕੇ ਜੋੜਦੇ ਹੀ ਰਹਿੰਦੇ ਨੇ। ਭਾਈ ਗੁਰਦਾਸ ਸਾਹਿਬ ਸੱਚੇ ਪਾਤਸ਼ਾਹ ਬੜਾ ਸੋਹਣਾ ਪ੍ਰਮਾਣ ਦਿੰਦੇ ਨੇ। ਸਮਾਂ ਮਹਾਂਪੁਰਖਾਂ ਦਾ ਹੈ, ਸੱਤ ਕੁ ਮਿੰਟ ਦੋ ਵਜਣ ਵਿੱਚ ਰਹਿੰਦੇ ਨੇ। ਸੱਤਾਂ ਮਿੰਟਾਂ ਵਿੱਚ ਆਪਾਂ ਯਤਨ ਕਰਾਂਗੇ ਸਮਾਪਤੀ ਸੰਖੇਪ ਕਰ ਦੇਣੀ ਆਪਣੀ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ, ਜੈਸੇ ਹੀਰਾ ਹਾਥ ਮੈਂ ਤਨਕ ਸੋ ਦਿਖਾਈ ਦੇਤ, ਮੋਲ ਕੀਏ ਤੋ ਦਮਕਨ ਭਰਤ ਭੰਡਾਰ ਜੀ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ, ਜਿਹੜੇ ਆ ਸਮੇਂ ਨੂੰ ਅਸੀਂ ਉਦਾਂ ਹੀ ਕਹਿੰਦੇ ਆ ਨਾ, ਇਹ ਤਾਂ ਚਲੋ ਹਰ ਜਸ ਕੀਰਤਨ ਕਦੇ ਫੇਰ ਸਹੀ, ਅੱਜ ਨਹੀਂ ਕੱਲ੍ਹ ਸਹੀ, ਇਹ ਸਮਾਂ ਬੜਾ ਕੀਮਤੀ ਹੈ ਪਿਆਰਿਓ, ਲੰਘਿਆ ਵਾਪਸ ਨਹੀਂ ਆਉਣਾ ਹੈ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ, ਜੈਸੇ ਹੀਰਾ ਹਾਥ ਮੈਂ ਤਨਕ ਸੋ ਦਿਖਾਈ ਦੇਤ, ਮੁੱਲ ਕੀਏ ਤੋ ਦਮਕਨ ਭਰਤ ਭੰਡਾਰ ਜੀ। ਹੀਰਾ ਦੇਖਣ ਵਿੱਚ ਨਿੱਕਾ ਜਿਹਾ ਲੱਗਦਾ ਹੈ, ਖਾਸ ਕਿਸਮ ਦਾ ਕੱਚ ਹੈ, ਕਿਸੇ ਨੂੰ ਦਿਖਾਈਏ ਨਹੀਂ ਮੰਨੇਗਾ ਕਿ ਬੜੀ ਕੀਮਤ ਹੈ, ਪਰ ਅਗਰ ਬਾਈ ਉਹੀ ਜੌਹਰੀ ਕੋਲ ਚਲਾ ਜਾਵੇ, ਉਹਦੀ ਕੀਮਤ ਦੱਸ ਦੇਵੇਗਾ ਕਿ ਸੱਚਮੁੱਚ ਇਹਦੀ ਕੀਮਤ ਬਹੁਤ ਜ਼ਿਆਦੀ ਹੈ, ਮਹਿੰਗਾ ਬਹੁਤ ਹੈ, ਪਰ ਉਹਨਾਂ ਤੱਕ ਨਹੀਂ ਪਤਾ ਲੱਗਦਾ ਜਿੰਨਾ ਤੱਕ ਕਿਸੇ ਜੌਹਰੀ ਕੋਲ ਨਹੀਂ ਜਾਂਦਾ। ਦਮਕਨ ਭਰਤ ਭੰਡਾਰ ਜੀ, ਫਿਰ ਕਹਿੰਦੇ ਭੰਡਾਰੇ ਹੀ ਭਰ ਜਾਂਦੇ ਨੇ ਪੈਸਿਆਂ ਦੇ ਜਦੋਂ ਕਿਸੇ ਜੌਹਰੀ ਕੋਲ ਚਲਾ ਜਾਂਦਾ ਹੈ। ਇਸੇ ਤਰ੍ਹਾਂ ਹੀ ਭਾਈ ਗੁਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੱਸਣਾ ਕਰਦੇ ਹਨ, ਜੈਸੇ ਬਟ ਬੀਚ ਅਤ ਸੂਖਮ ਸਰੂਪ ਹੋਤ, ਬੋਇਥਾ ਬਿਵਥਾ ਕਰੈ ਬਿਰਖਾ ਵਿਸਥਾਰ ਜੀ। ਕਹਿੰਦੇ ਬੋਹੜ ਦੇ ਦਰਖਤ ਤੇ ਗੋਲਾਂ ਹੁੰਦੀਆਂ ਨੇ, ਗੋਲਾਂ ਦੇ ਵਿੱਚ ਨਿੱਕੇ ਨਿੱਕੇ ਬੀਜ ਨੇ। ਬੀਜ ਨੂੰ ਹੱਥ ਤੇ ਰੱਖ ਕੇ ਆਖੇ ਕੋਈ, ਦੇਖੋ ਪਿਆਰਿਓ ਮੇਰੇ ਹੱਥ ਤੇ ਬਹੁਤ ਵੱਡਾ ਦਰਖਤ ਹੈ, ਨਹੀਂ ਮੰਨਿਆ ਜਾਏਗਾ। ਉਸੇ ਬੀਜ ਨੂੰ ਧਰਤੀ ਵਿੱਚ ਬੀਜ ਦਿੱਤਾ ਜਾਵੇ, ਸਮਾਂ ਪੈਣ ਤੇ ਪੁੱਗਰੇਗਾ, ਵੱਡਾ ਹੋਏਗਾ, ਉਹਦੇ ਵਿੱਚੋਂ ਟਾਹਣੀਆਂ, ਟਾਹਣ, ਪੱਤੇ ਸਾਰਾ ਕੁਝ ਨਿਕਲ ਆਏਗਾ। ਪਰ ਉਦੋਂ ਜਦੋਂ ਉਹਦੀ ਵਿਧ ਢੰਗ ਨਾਲ ਤਰੀਕੇ ਨਾਲ ਬੀਜਿਆ ਗਿਆ, ਜਿਹੜਾ ਬੀਜ ਨਿੱਕਾ ਲੱਗਦਾ ਉਹ ਵੱਡਾ ਹੋ ਜਾਂਦਾ ਹੈ। ਆਓ ਪਿਆਰਿਓ, ਇਸੇ ਤਰ੍ਹਾਂ ਹੀ ਚੈੱਕ ਬੁੱਕ ਦਾ ਖਾਲੀ ਟੁਕੜਾ ਲੈ ਕੇ ਕੋਈ ਕਵੇ ਕਿ ਵੇਖ ਮੇਰੇ ਹੱਥ ਵਿੱਚ ਮਾਇਆ, ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਉਸੇ ਚੈੱਕ ਚੈੱਕ ਬੁੱਕ ਟੁਕੜੇ ਦੇ ਉੱਤੇ ਚਾਰ ਅੱਖਰ ਲਿਖ ਦੇ ਲਿਖ ਦਿੱਤੇ ਜਾਣ, ਜਿੰਨੀ ਅਮਾਉਂਟ ਲਿਖ ਦਿੱਤੀ, ਜਿੰਨੇ ਪੈਸੇ ਲਿਖ ਦਿੱਤੇ, ਤੁਸੀਂ ਜਮ੍ਹਾਂ ਕਰਾਓਗੇ ਉਨੇ ਪੈਸੇ ਨਿਕਲ ਜਾਣਗੇ। ਪਰ ਨਿੱਕਾ ਜਿਹਾ ਲੱਗਦਾ ਤਾਂ ਕਾਗਜ਼ ਦਾ ਟੁਕੜਾ ਹੈ, ਪਰ ਜਦੋਂ ਉੱਧਰ ਕੈਸ਼ੀਅਰ ਦੀ ਮੋਰੀ ਵਿੱਚ ਅੰਦਰ ਚਲਾ ਜਾਂਦਾ ਨਾ, ਉਹਦੀ ਕੀਮਤ ਬਣ ਜਾਂਦੀ ਹੈ। ਇਸੇ ਤਰ੍ਹਾਂ ਹੀ ਪਿਆਰਿਓ, ਆ ਜਿਹੜਾ ਸਮਾਂ ਆਪਾਂ ਰੋਜ਼ ਪਿਛਲੇ ਕਈ ਦਿਨਾਂ ਤੋਂ ਲੈ ਕੇ ਕਹਿ ਰਹੇ ਹਾਂ, ਇਹ ਸਮਾਂ ਜਾਈ ਨਾ ਗਵਾ ਲਿਓ, ਬੇਅਰਥ ਨਾ ਚਲਾ ਜਾਵੇ। ਇਹ ਬੜਾ ਸਮਾਂ ਕੀਮਤੀ ਹੈ। ਅੱਜ ਲਾਸਟ ਦੀਵਾਨ ਸਮਾਪਤੀ ਵੱਲ ਮੁੜ ਰਹੇ ਨੇ, ਜਲਦੀ ਜਲਦੀ ਛੇਤੀ ਛੇਤੀ ਦੌੜ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਆਓ। ਇਹਦੀ ਕੀਮਤ ਉਦੋਂ ਪਤਾ ਲੱਗਣੀ ਜਦੋਂ ਸੱਚੇ ਦੇ ਦਰਬਾਰ ਵਿੱਚ ਕਚਹਿਰੀ ਵਿੱਚ ਜਾ ਕੇ ਹਾਜ਼ਰ ਹੋਵਾਂਗੇ ਨਾ। ਆਹ ਕਥਾ ਕੀਰਤਨ ਕੀਤਾ ਹੋਇਆ ਸੁਣਿਆ, ਇੱਥੇ ਦਾ ਆਨੰਦ ਮਾਣਿਆ, ਜਦੋਂ ਇਹਦੀ ਕੀਮਤ ਪਵੇਗੀ ਫੇਰ ਪਤਾ ਲੱਗੇਗਾ ਸੱਚਮੁੱਚ ਹੀ ਉਹ ਸਮਾਂ ਬੜਾ ਕੀਮਤੀ ਸੀ। ਆਓ ਆਹ ਧਾਰਨਾ ਪੜ੍ਹ ਕੇ ਸਮਾਪਤੀ ਵੱਲ ਜਾਈਏ। ਕੋਈ ਜੌਹਰੀ ਪਰਖੇ ਜੀ ਹਰ ਸਿਉ ਹੀਰਾ, ਹਰ ਸਿਉ ਹੀਰਾ। ਉਹ ਜੌਹਰੀ ਪਰਖੇ ਜੀ ਹਰ ਸਿਉ ਹੀਰਾ, ਹਰ ਸਿਉ ਹੀਰਾ। ਹਾਂਜੀ ਜੌਹਰੀ ਪਰਖੇ ਜੀ ਹਰ ਸਿਉ ਹੀਰਾ, ਹਰ ਸਿਉ ਹੀਰਾ। ਜੌਹਰੀ ਪਰਖੇ ਜੀ ਹਰ ਸਿਉ ਹੀਰਾ, ਹਰ ਸਿਉ ਹੀਰਾ।
ਹਰ ਸਿਉ ਹੀਰਾ, ਹਰ ਸਿਉ ਹੀਰਾ, ਹਰ ਸਿਉ ਹੀਰਾ, ਹਰ ਸਿਉ ਹੀਰਾ। ਜੀ ਹਰ ਸਿਉ ਹੀਰਾ, ਹਰ ਸਿਉ ਹੀਰਾ, ਹਰ ਸਿਉ ਹੀਰਾ, ਹਰ ਸਿਉ ਹੀਰਾ। ਹਰ ਸਿਉ ਹੀਰਾ, ਹਰ ਸਿਉ ਹੀਰਾ, ਹਰ ਸਿਉ ਹੀਰਾ, ਹਰ ਸਿਉ ਹੀਰਾ। ਜੋਰੀ ਪਰਖੇ ਹਰ ਸਿਉ ਹੀਰਾ, ਹਰ ਸਿਉ ਹੀਰਾ। ਜੋਰੀ ਪਰਖੇ ਜੀ ਹਰ ਸਿਉ ਹੀਰਾ, ਹਰ ਸਿਉ ਹੀਰਾ।
ਜੌਹਰੀ ਪਰਖੇ ਜੀ ਹਰ ਸੋਈ ਰਾ।
ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ, ਜਿਨ੍ਹਾਂ ਭਾਗ ਮਥਾਏ ਸੇ ਨਾਨਕ ਹਰ ਰੰਗ ਮਾਣਦੋ। ਇੱਕ ਅੱਧਾ ਮਿੰਟ ਬਾਕੀ ਹੈ ਦੋ ਵਜਣ ਚ, ਮਹਾਂਪੁਰਖਾਂ ਦਾ ਟਾਈਮ ਹੈ, ਸਮਾਂ ਨਹੀਂ ਆਪਾਂ ਬਹੁਤਾ ਲਵਾਂਗੇ। ਆਓ, ਬਹੁਤ ਬਹੁਤ ਧੰਨਵਾਦ ਮਹਾਂਪੁਰਖਾਂ ਦਾ। ਸੰਤ ਬਾਬਾ ਜਸਪਾਲ ਸਿੰਘ ਜੀ ਬੁਰਜ ਲੇਟਾਂ ਵਾਲੇ ਬੜੇ ਵਿਦਵਾਨ ਨੇ, ਰਸ ਭਿੰਨਾ ਕੀਰਤਨ ਕਰਦੇ ਨੇ। ਸਾਹਮਣੋਂ ਆਮਣੀ ਅੱਜ ਦਰਸ਼ਨ ਹੋਏ ਨੇ, ਅੱਗੇ ਸੁਣਦੇ ਰਹਿੰਦੇ ਆ। ਯੂਟਿਊਬ ਅੱਜ ਕੱਲ੍ਹ ਮੀਡੀਆ ਯੁੱਗ ਹੈ। ਮਹਾਂਪੁਰਖ ਸੰਤ ਬਾਬਾ ਪ੍ਰੀਤਮ ਸਿੰਘ ਜੀ ਆਗਰੇ ਵਾਲੇ ਮਹਾਂਪੁਰਖ ਜੋ ਆਪਣੇ ਹੀ ਨਗਰ ਦੇ ਜੰਮਪਲ ਨੇ, ਔਰ ਵੱਡੀ ਸੇਵਾ ਹੈ, ਵੱਡੀ ਕਮਾਈ ਹੈ ਮਹਾਂਪੁਰਖਾਂ ਦੀ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸਥਾਨ ਦੀ ਸੇਵਾ ਨਿਭਾ ਰਹੇ ਨੇ। ਉੱਥੇ ਵੀ ਜਾ ਕਰਕੇ ਸੇਵਾ ਸਿਮਰਨ ਮਹਾਂਪੁਰਖ ਹਰ ਜਸ ਕੀਰਤਨ ਦੀਵਾਨਾਂ ਵਿੱਚ ਸੰਤ ਬਾਬਾ ਜਸਪਾਲ ਸਿੰਘ ਜੀ ਹਾਜ਼ਰੀ ਭਰਦੇ ਨੇ। ਪਤਾ ਲੱਗਿਆ ਸੀ ਕਿ ਉੱਥੋਂ ਦੇ ਤਾਂ ਉਸ ਸਥਾਨ ਦੇ ਤਾਂ ਵਿਦਿਆਰਥੀ ਵੀ ਨੇ। ਜੀ ਆਇਆਂ, ਧੰਨਵਾਦ ਕਰਦੇ ਹਾਂ ਜਿੰਨੇ ਕਦਮ ਚੱਲ ਕੇ ਨੇ। ਮਹਾਂਪੁਰਖ ਵਾਜੇ ਦੇ ਮਾਈਕ ਤੇ ਆ ਜਾਣ, ਉਹਨਾਂ ਦਾ ਸਮਾਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।